ਅੱਜ ਦਾ ਜਿਹੜਾ ਦਰਕਰਨ ਕਰ ਰਹੇ ਇਸ ਬਾਰੇ ਜਾਣਕਾਰੀ ਦੇਣਾ ਸਾਹਿਬ ਅੱਜ ਅਸੀਂ ਜੰਡਿਆਲਾਗੁਰੂ ਸ਼ਹਿਰ ਦੇ ਵਿੱਚ ਨਾਲ ਸੀਗਸ ਪਲੇਟਾ ਪਲਾਟਾ ਬਣਾ ਉਸ ਦਾ ਕੰਪੀਟਾਇਆ ਇਹ ਬੜੇ ਲੰਬੇ ਸਮੇਂ ਤੋਂ ਜੰਡਿਆਲਾਗੁਰੂ ਸ਼ਹਿਰ ਦੀ ਤਰਾਸ ਨਹੀਂ ਪੈ ਲੋ ਜਾਂ ਮੁਸ਼ਕਲ ਪੈ ਰਹੀ ਤੇ ਇਹ ਐਸਟੀਪੀ ਦੀ ਲੋੜ ਸੀਗੀ ਪਰ ਬਣਾ ਨਹੀਂ ਪਾਏ ਸੀ ਇਹ ਨਗਰ ਕੌਂਸਲ ਜੰਡਿਆਲਾਗੁਰੂ ਦੇ ਇਤਿਹਾਸ ਚ ਪਹਿਲੀ ਵਾਰੀ ਹੋਇਆ ਤੇ ਅਸੀਂ 2 ਏਕੜ ਜ਼ਮੀਨ ਜਿਹੜੀ ਆ ਉਹ ਖਰੀਦੀ ਆ ਔਰ ਇਧਰ ਗ੍ਰੇਸ ਪਬਲਿਕ ਸਕੂਲ ਦੇ ਸਾਹਮਣੇ ਇਧਰ ਕਿਉਂਕਿ ਨਵਾਂ ਇਧਰਲੇ ਪਾਸੇ ਅਸੀਂ ਦਾ ਸੀਵਰੇਜ ਦਾ ਪਾਣੀ ਜਿਹੜਾ ਇਧਰ ਹੀ ਟੀਟੋ ਹੋ ਸਕਦਾ ਸੀਗਾ ਸੋ ਇਹਨੂੰ ਕਰਕੇ ਅਸੀਂ ਅੱਜ ਸ਼ੁਰੂਆਤ ਕੀਤੀ ਆ ਔਰ ਇਹ 25 ਕਰੋੜ ਰੁਪਏ ਦਾ ਜਿਹੜਾ ਇਹ ਪ੍ਰੋਜੈਕਟ ਆ ਔਰ 18 ਮਹੀਨੇ ਦੇ ਵਿੱਚ ਵਿੱਚ ਅਸੀਂ ਇਹਨੂੰ ਕੰਪਲੀਟ ਕਰਾਂਗੇ ਨਾਲ ਦੇ ਨਾਲ ਇਹ ਆ ਕਿ ਅੱਜ ਜਿਹੜੀ ਸ਼ਹਿਰ ਦੀ ਕੈਪੈਸਿਟੀ ਆ ਉਹ ਲਗਭਗ 3 3.5 ਐਮਐਲਡੀ ਅੱਜ ਸੋ ਅਸੀਂ ਆਉਣ ਵਾਲੇ 20 25 ਸਾਲ ਹੋਰ ਐਡਵਾਂਸ ਦੇ ਵਿੱਚ ਸੋਚਦੇ ਹਾਂ ਇਹਨੂੰ 6 ਐਮਐਲਡੀ ਦਾ ਬਣਾਇਆ ਜਿਵੇਂ ਜਿਵੇਂ ਵੀ ਗਾਂ ਸੀਵਰੇਜ ਜਾਂ ਹੋਰ ਨਵੀਆਂ ਕਲੋਨੀਆਂ ਉਸ ਮੰਗੀਆਂ ਨੇ ਜਾਂ ਜਿਹੜਿਆ ਸ਼ਹਿਰ extension ਹੋ ਰਿਹਾ ਉਸੇ ਵੀ ਜਿਹੜਾ ਸੀਵਰੇਜ ਪਹੇਗਾ ਉਹਦਾ ਵੀ ਪਾਣੀ ਇੱਥੇ ਟਰੀਟ ਹੋ ਕੇ ਇਹਦੀ ਕਪੈਸਿਟੀ ਜਿਹੜੀ ਆ ਲੱਗਦਾ ਉਹ ਆਉਣ ਵਾਲੇ ਸਾਨੂੰ ਮੇਰਾ ਖਿਆਲ 2000 50 ਤੱਕ ਸਾਨੂੰ ਹੋਰ ਇਥੇ ਜ਼ਰੂਰ ਜਿਹੜੀ ਆ ਉਹ ਨਹੀਂ ਪਾਏਗੀ ਸੋ ਅੱਜ ਮੇਰੇ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਕਿਉਂਕਿ ਇੱਕ ਚਿਰੋਖਨੀ ਮੰਗ ਜਿਹੜੀ ਆ ਉਹ ਅੱਜ ਸਾਡੇ ਕੋਲ ਹੈ ਇਸ ਦੇ ਨਾਲ ਕਿਹੜੇ-ਕਿਹੜੇ ਮਸਲੇ ਹੱਲ ਹੋਣਗੇ ਜੀ ਇਹ ਦਿਨਾਲ ਦੇਖੋ ਸੀਵਰੇਜ ਟ੍ਰੀਟਮੈਂਟ ਪਲਾਂਟ ਦਾ ਮਤਲਬ ਹੈ ਕਿ ਅੱਗੇ ਸੀਵਰੇਜ ਤਾਂ ਕੁਝ ਏਰੀਆ 'ਚ ਪਿਆ ਹੈ ਪਰ ਉਹਦੀ ਨਿਕਾਸੀ ਦਾ ਕੋਈ ਪ੍ਰਬੰਧ ਨਹੀਂ ਸੀਗਾ ਪਾਣੀ ਕਿੱਥੇ ਜਾਣਾ ਹੈ ਉਹਨੂੰ ਡਿਸਪੋਜ਼ ਆਫ ਕਿੱਥੇ ਕਰਨਾ ਹੈ ਉਹ ਕੋਈ ਗੱਲ ਨਹੀਂ ਸੀਗੀ ਹੁਣ ਅਸੀਂ ਇਹਨੂੰ ਇੱਥੇ ਲਿਆ ਕੇ ਇਹਨੂੰ ਟ੍ਰੀਟ ਕਰਕੇ ਸਾਫ਼ ਕਰਕੇ ਤੇ ਜਿਹੜੇ ਆਲੇ-ਦੁਆਲੇ ਦੇ ਖੇਤ ਨੇ ਉਹਨਾਂ ਨੂੰ ਪਾਣੀ ਜਿਹੜਾ ਹੈ ਉਹ ਮੁਹੱਈਆ ਕਰਾਵਾਂਗੇ ਔਰ ਪੰਪਿੰਗ ਮਸ਼ੀਨ ਇੱਕ ਲੱਗੀ ਆ ਉਹ ਕੋਈ ਵੀ ਜੰਡਿਆਲੇ ਦੇ ਵਿੱਚ ਸੀਵਰੇਜ ਬਲੌਕ ਹੋਣ ਦੀ ਕੋਈ ਪ੍ਰੋਬਲਮ ਨਹੀਂ ਆਊਗੀ ਅੱਗੇ ਤਾਂ ਜਦੋਂ بارش ਹੁੰਦੀ ਸੀਗੀ ਜਾਂ ਬਲੌਕ ਹੋ ਜਾਂਦੇ ਸੀਗੇ ਪਾਣੀ ਬੈਕ ਮਾਰਦਾ ਸੀਗਾ ਕਿਉਂਕਿ ਅਗਲੇ ਪਾਸੇ ਕਿਤੇ ਨਿਕਾਸੀ ਨਹੀਂ ਸੀਗੀ ਹੈਗੀ ਸੋ ਚਾਹੀਦਾ ਤਾਂ ਇਹ ਸੀਗਾ ਕਿ ਪਹਿਲਾਂ ਨਿਕਾਸੀ ਦਾ ਪ੍ਰਬੰਧ ਕੀਤਾ ਜਾਂਦਾ ਫਿਰ ਜਿਹੜੀ ਆ ਉਹ ਸੀਵਰੇਜ ਦੀ ਗੱਲ ਕੀਤੀ ਜਾਂਦੀ ਕੋਣ ਦੀ ਪਰ ਉਲਟੋ ਆ ਪਰ ਚਲੋ ਵਾਹਿਗੁਰੂ ਨੇ ਦੇਰੀ ਨਾਲ ਹੀ ਸਹੀ ਸਾਡੇ ਜੰਡਿਆਲਾ ਗੁਰੂ ਦੇ ਉੱਤੇ ਮੇਰ ਭਰਿਆ ਅਸਥਾ ਕਰਿਆ ਅਸੀਂ ਅੱਜ ਇਸ ਟ੍ਰੀਟਮੈਂਟ ਪਲਾਂਟ ਦੇ ਜਿਹੜੇ ਆ ਉਹ ਆ ਇਹਨੂੰ ਉਦਘਾਟਨ ਜਿਹੜਾ ਉਹ ਕਰ ਦਿੱਤਾ ਜਿੰਡਿਆਲਾ ਗੁਰੂ ਵਿੱਚ ਜਿਸ ਤਰ੍ਹਾਂ ਅੱਧੇ ਸ਼ਹਿਰ ਵਿੱਚ ਸੀਵਰੇਜ ਪਿਆ ਵਾ ਔਰ ਅੱਧੇ ਸ਼ਹਿਰ ਵਿੱਚ ਨਹੀਂ ਪਿਆ ਜਿਸ ਤਰ੍ਹਾਂ ਇਹ ਇਹਦਾ ਕੀ ਮਕਸਦ ਹੈ ਵੀ ਸਾਰੇ ਸ਼ਹਿਰ ਵਿੱਚ ਪਾਏਗਾ ਸਾਰਾ ਦੇਖੋ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਅੱਜ ਜਿਹੜਾ ਹੈਗਾ ਆ ਜਿਹੜੀ ਪਾਣੀ 3.5 ਐਮਐਲਡੀ ਜਿਹੜਾ ਹੈ ਸਾਡਾ ਯੂਜ਼ ਹੁੰਦਾ ਹੈ ਮਿਲੀਅਨ ਲੀਟਰ ਡੇਲੀ ਔਰ ਆਉਣ ਵਾਲੇ 20-25 ਸਾਲ ਜਿਹੜਾ ਆ ਔਰ 6MLD ਦਾ ਇਸੇ ਕਰਕੇ ਬਣਾਇਆ ਕਿ ਜਿਹੜਾ ਜਿੱਥੇ ਸੀਵਰੇਜ ਨਹੀਂ ਪਿਆ ਜੰਡੇ ਵਾਲੇ ਦੇ ਵਿੱਚ ਕਾਫੀ ਇਲਾਕੇ ਨੇ ਜਿੱਥੇ ਨਹੀਂ ਆ ਔਰ ਉਹਨਾਂ ਦੇ ਵਿੱਚ ਵੀ ਅਸੀਂ ਨਵੀਂ ਪ੍ਰਪੋਜ਼ਲ ਸਾਡੀ ਤਿਆਰ ਆ ਉਹਦੇ ਵਿੱਚ ਵੀ ਅਸੀਂ ਸਾਰੇ ਸ਼ਹਿਰ ਨੂੰ ਪੂਰੇ ਨੂੰ ਕਵਰ ਕਰ ਰਹੇ ਆ ਔਰ ਉਹਦਾ ਪਾਣੀ ਵੀ ਇੱਥੇ ਟ੍ਰੀਟ ਜਿਹੜਾ ਕੀਤਾ ਜਾਊਗਾ ਤੁਸੀਂ ਦੇਖਿਆ ਹੋਊਗਾ ਜਿਹੜਾ ਨਾਲ ਨਾਲਾ ਆ ਰਿਹਾ ਇਹਦੇ ਵਿੱਚ ਪਾਣੀ ਆਉਂਦਾ ਸੀਗਾ ਉਹਨਾਂ ਇਹਨੂੰ ਵੀ ਅਸੀਂ ਜਿਹੜਾ ਬਾਕੀ ਜਦੋਂ ਸੀਵਰੇਜ ਐਕਸਪੈਂਡ ਕਰਾਂਗੇ ਉਹਨੂੰ ਵੀ ਇਹਦੇ ਨਾਲ ਉਹਦਾ ਕਨੈਕਸ਼ਨ ਕਰਦਾਂਗੇ ਔਰ ਇਹ ਨਾਲਾ ਜਿਹੜਾ ਇਹ ਵੀ ਬੰਦ ਹੋ ਜਾਏਗਾ ਔਰ ਇਹ ਇਲਾਕੇ ਦੀ ਮੁਹਾਰ ਵੀ ਜਿਹੜੀ ਆ ਉਹ ਬਦਲ ਜੂਗੀ ਔਰ ਜੰਡੇਆਲਾ ਗੁਰੂ ਸ਼ਹਿਰ ਦੇ ਲੋਕਾਂ ਦਾ ਜੀਣਾ ਜਿਹੜਾ ਆ ਉਹ ਕਾਫੀ ਸਫਲਾ ਹੋ ਜਾਊਗਾ ਜੰਡੇਆਲਾ ਗੁਰੂ ਵਿੱਚ ਕਾਫੀ ਸੜਕਾਂ ਨਵੀਆਂ ਬਣ ਚੁੱਕੀਆਂ ਔਰ ਜਿਹੜੀਆਂ ਕੁਝ ਬਣਨ ਵਾਲੀਆਂ ਜਿਸ ਤਰ੍ਹਾਂ ਸੀਵਰੇਜ ਜਿੱਤੇ ਨਹੀਂ ਪਿਆਗਾ ਕੀ ਤੁਸੀਂ ਸੀਵਰੇਜ ਪਹਿਲਾਂ ਨਹੀਂ ਪਾਓਗੇ ਤੇ ਪਹਿਲਾਂ ਸੜਕਾ ਬਣਾਓਗੇ ਕਿਸ ਤਰ੍ਹਾਂ ਕਰੋਗੇ ਨਹੀਂ ਨਹੀਂ ਉਹ ਤੇ ਦੇਖੋ ਆਪਾਂ ਪੂਰਾ ਕੰਮ ਜਿਹੜਾ ਪਲਾਨਕ ਨਾਲ ਕਰ ਰਹੇ ਆਂ ਜਿੱਥੇ ਪਹਿਲਾਂ ਜੜੀ ਸੀਵਰੇਜ ਦੀ ਰੋੜ ਆਉਂ세 ਸੀਵਰੇਜ ਪਾਵਾਂਗੇ ਜਿੱਥੇ ਆਲਰੇਡੀ ਪੈ ਚੁੱਕਾ ਹੈ ਉਥੇ ਕੋਈ ਛੜਕ ਜਾਂ ਕੋਈ ਗਲੀ ਬਣਾਉਣ ਵਾਲੀ ਗੱਲ ਆ ਉਹ ਅਸੀਂ ਉਥੇ ਬਣਾ ਦਾਂਗੇ ਕੋਈ ਪ੍ਰੋਬਲਮ ਨਹੀਂ ਹੈ ਬਾਈਪਾਸ ਜਿਹੜਾ तकरीबन ਸਾਰੇ ਕੰਮ ਹੋ ਚੁੱਕੇ ਆ ਜਿਸ ਤਰ੍ਹਾਂ ਕਿਕੇ ਹਸਪੀਟਲ ਦੀ ਵੀ ਫੈਸਿਲਿਟੀ ਦੀ ਜਰੂਰਤ ਆ ਉਹ ਵੱਡੇ ਆ ਤੁਸੀਂ ਕਹਿ ਰਹੇ ਹੋ ਜੰਡਿਆਲਾ ਗਰੂ ਦੇ ਸਾਰੇ ਸਾਰੇ ਕੰਮ ਹੋ ਚੁੱਕੇ ਨੇ ਪਰ ਨਹੀਂ ਹੋਏ ਅਜੇ ਮੇਰੇ ਵਿਜ਼ਨ ਦੇ ਵਿੱਚ ਹੋਰ ਬਹੁਤ ਸਾਰੇ ਕੰਮ ਨੇ ਜਿਵੇਂ ਕਿ ਇੱਕ ਮਲਟੀ ਲੈਵਲ ਪਾਰਕਿੰਗ ਦੀ ਜਿਹੜੀ ਆ ਉਹ ਬਹੁਤ ਜ਼ਰੂਰਤ ਆ ਤੇ ਉਹਦੇ ਵਾਸਤੇ ਵੀ ਮੈਂ ਜਿਹੜਾ ਉਹ ਜੋ ਪ੍ਰੋਸੀਜਰ ਆ ਉਹਨੂੰ ਅਪਣਾਉਣਾ ਸ਼ੁਰੂ ਕਰ ਦਿੱਤਾ ਹੈ ਔਰ 19 ਕਰੋੜ ਰੁਪਏ ਦੀ ਲਾਗਤ ਆਉਣੀ ਆ ਉਹਦੇ ਤੇ ਮਲਟੀ ਲੈਵਲ ਪਾਰਕਿੰਗ ਬਣਾਉਣ ਵਾਸਤੇ ਉਹ ਵੀ ਅੰਡਰ ਪ੍ਰੋਸੈਸ ਆ ਇਸ ਤੋਂ ਇਲਾਵਾ ਜਿਹੜਾ ਸਾਡਾ ਇੱਕ ਅਹ ਤਹਿਸੀਲ ਕੰਪਲੈਕਸ ਆ ਉਹ ਵੀ ਜੰਡੇਆਲੇ ਦੇ ਵਿੱਚ ਬਣਾਉਣਾ ਆ ਖੇਲੋ ਇੰਡੀਆ ਦਾ ਇੱਕ ਪ੍ਰੋਜੈਕਟ ਲਿਆਉਣਾ ਆ ਜੰਡੇਆਲੇ ਗਰਾਊਂਡ ਦਾ ਸਟੇਡੀਅਮ ਜਿਹੜਾ ਆ ਉਹ ਆਲਮੋਸਟ ਅਸੀਂ ਉਹਦੇ ਤੇ ਵੀ ਕੰਮ ਕਰ ਰਹੇ ਆ ਔਰ ਪੰਜਾਬ ਐਡਡ ਦਾ ਹਸਪੀਟਲ ਜੰਡੇਆਲਾ ਗੁਰੂ ਦੇ ਵਿੱਚ ਉਹਦੇ ਤੇ ਵੀ ਕਾਰਵਾਈ ਜਿਹੜੀ ਆ ਉਹ ਰੰਭੀ ਜਾ ਚੁੱਕੀ ਜਿਹੜਾ ਜੰਡੇਆਲੇ ਦਾ ਬਾਈਪਾਸ ਜਿਹੜਾ ਵਾ ਉਹ ਮਤਲਬ ਕੀ ਕਾਰਨ ਰੁਕਨਦਾ ਕਹਤਾ ਜੀ ਜਿਹੜਾ ਜੰਡੇਆਲੇ ਦਾ ਬਾਈਪਾਸ ਸੂਵੇ ਤੋਂ ਕੱਢਿਆ ਗਿਆ ਉਹ ਜੇਕਰ ਕੋਈ ਨਹੀਂ ਚੱਲ ਰਿਹਾ ਹੈ ਬਾਈਪਾਸ ਥੋੜਾ ਜਿਹਾ ਫੋਰੈਸਟਲੀ ਹੈਗੀ ਸੀਗੀ ਸਾਡੀ ਅਪਰੂਵਲ ਉਹ ਉਹ ਵੀ ਸਾਨੂੰ ਮਿਲ ਚੁੱਕੀ ਆ ਜਲਦ ਆਪਾਂ ਉਹਨੂੰ ਬਾਈਪਾਸ ਜਿਹੜਾ ਉਹ ਚਾਲੂ ਹੋ ਜਾਣਾ ਨਗਰ ਨਿਗਮ ਦੇ ਚੋਣਾਂ ਦੇ ਜਿੱਤ ਦੇ ਦੇਖੋ ਨਗਰ ਨਿਗਮ ਚੋਣਾਂ ਦੇ ਵਿੱਚ ਕਾਫੀ ਆਮ ਆਦਮੀ ਪਾਰਟੀ ਨੂੰ ਜਿਹੜੀ ਆ ਉਹ ਜਿੱਤ ਮਿਲਿਆ ਅਸੀਂ ਅਪਟਿਆਲਾ ਦੇ ਵਿੱਚ ਪੂਰੀ ਬਣਾ ਲਈ ਆ ਨਗਰ ਨਿਗਮ ਦੇ ਵਿੱਚ ਮੇਅਰ ਜਲੰਧਰ ਦੇ ਵਿੱਚ ਮੇਰੀ ਡਿਊਟੀ ਸੀਗੀ ਮੈਨੂੰ ਪਾਰਟੀ ਨੇ ਜ਼ਿੰਮੇਵਾਰੀ ਦਿੱਤੀ ਸੀ ਦੀ ਉੱਥੋਂ ਦੀ ਉੱਥੇ ਵੀ ਅਸੀਂ ਮਤਲਬ ਆਲਮੋਸਟ ਮੇਅਰ ਬਣਾ ਹੀ ਚੁੱਕੇ ਆ ਥੋੜਾ ਜਿਹਾ ਅਸੀਂ 85 ਦੇ ਵਿੱਚੋਂ 39 ਸੀਟਾਂ ਉੱਥੇ ਜੜੀਆਂ ਉਹ ਜਿੱਤ ਚੁੱਕੇ ਆ ਔਰ ਸਭ ਤੋਂ ਵੱਡੀ ਪਾਰਟੀ ਦੇ ਤੌਰ ਤੇ ਜਲੰਧਰ ਦੇ ਵਿੱਚ ਵੀ ਉੱtre ਆ ਬਾਕੀ ਆ ਜਿਹੜੇ ਥੋੜੀ ਜਿਹੀ ਘੱਟ ਸੀ ਟਾਇਆਂ ਨੇ ਉਹਦਾ ਅਸੀਂ ਇਹ ਮੰਥਨ ਜਿਹੜਾ ਉਹ ਕਰ ਰਹੇ ਆ ਵੀ ਕੀ ਕਰ ਰਹੇ ਨੇ ਔਰ ਉਹਨਾਂ ਨੂੰ ਬਹੁਤ ਜਲਦ ਜਿਹੜਾ ਉਹ ਅਪਡੇਟ ਕਰਾਂਗੇ ਚਲੋ ਥੈਂਕ ਯੂ ਸਰ ਥੈਂਕ ਯੂ